ਰਾਤ ਖਾਮੋਸ਼ੀ ਸੀ। ਤਾਰੇ ਆਕਾਸ਼ ਵਿੱਚ ਚਮਕ ਰਹੇ ਸਨ, ਪਰ ਉਸ ਇਨਸਾਨ ਦੇ ਦਿਲ ਵਿੱਚ ਸਵਾਲ ਸੀ, ਮੈਂ ਕੌਣ ਹਾਂ? ਮੇਰਾ ਰੱਬ ਨਾਲ ਕੀ ਰਿਸ਼ਤਾ ਹੈ? ਕੀ ਸਾਡੀ ਸੋਚ, ਸਾਡੀ ਆਤਮਾ ਤੇ ਇਹ ਸਾਰਾ ਬ੍ਰਹਮੰਡ ਇੱਕ ਦੂਜੇ ਨਾਲ ਜੁੜੇ ਹੋਏ ਨੇ? ਇਹ ਸਵਾਲ ਸਿਰਫ਼ ਉਸ ਬੰਦੇ ਦਾ ਨਹੀਂ, ਇਹ ਸਵਾਲ ਹਰ ਇੱਕ ਮਨੁੱਖ ਦਾ ਹੈ ਜੋ ਰਾਤ ਨੂੰ ਅਨੋਖੇ ਪਲਾਂ ਵਿੱਚ ਖੁਦ ਨਾਲ ਮਿਲਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨਾਂ ਨਹੀਂ ਕੋਈ। ਇਸ ਦਾ ਮਤਲਬ ਹੈ, ਜੋ ਕੁਝ ਹੈ ਉਹ ਇੱਕ ਹੀ ਜੋਤ ਦਾ ਰੂਪ ਹੈ। ਸਾਇੰਸ ਅੱਜ ਵੀ ਕਹਿੰਦੀ ਹੈ ਕਿ ਹਰ ਐਟਮ, ਹਰ ਤਾਰਾ, ਹਰ ਇਨਸਾਨ ਦੇ ਅੰਦਰ ਇੱਕ ਹੀ ਐਨਰਜੀ ਫਲੋ ਕਰਦੀ ਹੈ, ਕੁਆਂਟਮ ਫੀਲਡ ਐਨਰਜੀ। ਜਿੱਥੇ ਗੁਰਬਾਣੀ ਇੱਕ ਜੋਤ ਕਹਿੰਦੀ ਸੀ, ਅੱਜ ਕੁਆਂਟਮ ਫਿਜ਼ਿਕਸ ਯੂਨੀਫਾਈਡ ਕਹਿੰਦੀ ਹੈ, ਇਨਸਾਨ ਦਾ ਮਨ ਵੀ ਉਸੇ ਐਨਰਜੀ ਨਾਲ ਬਣਿਆ ਹੈ ਜਿਸ ਨਾਲ ਤਾਰੇ ਬਣੇ ਨੇ। ਹਾਰਵਰਡ ਰਿਸਰਚ ਕਹਿੰਦੀ ਹੈ, human brain creates 20 watts of electrical power, same as a small star magnetic pulse. ਪਰ ਫਰਕ ਇਹ ਹੈ ਕਿ ਤਾਰਾ ਬਾਹਰ ਚਮਕਦਾ ਹੈ ਤੇ ਮਨੁੱਖ ਦਾ ਮਨ ਅੰਦਰ। ਗੁਰਬਾਣੀ ਕਹਿੰਦੀ ਹੈ, ਆਪਣੇ ਅੰਦਰ ਦੀ ਜੋਤ ਨੂੰ ਪਛਾਣ, ਕਿਉਂਕਿ ਉਹੀ ਤੈਨੂੰ ਦੁਨੀਆ ਨਾਲ ਜੋੜਦੀ ਹੈ। ਉਹ ਬੰਦਾ ਅਜੇ ਵੀ ਆਕਾਸ਼ ਵੱਲ ਵੇਖ ਰਿਹਾ ਸੀ, ਪਰ ਇਸ ਵਾਰ ਉਸ ਦੇ ਅੰਦਰ ਖਾਮੋਸ਼ੀ ਨਹੀਂ ਸੀ। ਇਹ ਅਹਿਸਾਸ ਸੀ ਜਿਵੇਂ ਹਰ ਤਾਰਾ ਉਸ ਨਾਲ ਗੱਲ ਕਰ ਰਿਹਾ ਹੋਵੇ। ਉਸ ਨੂੰ ਲੱਗਿਆ, ਇਹ ਤਾਰੇ ਮੇਰੇ ਨਹੀਂ, ਮੈਂ ਵੀ ਤਾਰਿਆਂ ਦਾ ਹਿੱਸਾ ਹਾਂ। ਗੁਰਬਾਣੀ ਦੇ ਅੱਖਰ ਉਸ ਦੇ ਦਿਮਾਗ ਵਿੱਚ ਗੂੰਜ ਰਹੇ ਸਨ। ਉਹ ਸਮਝ ਗਿਆ ਕਿ ਰੱਬ ਕਿਤੇ ਦੂਰ ਨਹੀਂ, ਉਹੀ ਐਨਰਜੀ ਉਸ ਦੇ ਅੰਦਰ ਵਹਿ ਰਹੀ ਹੈ। ਸਾਇੰਸ ਕਹਿੰਦੀ ਹੈ ਕਿ Universe ਦੇ ਹਰ ਪਾਰਟੀਕਲ ਵਿੱਚ ਵਾਈਬ੍ਰੇਸ਼ਨ ਹੈ, ਤੇ ਗੁਰਬਾਣੀ ਕਹਿੰਦੀ ਹੈ, ਜਿੱਥੇ ਧੁਨ ਦਾ ਮਤਲਬ ਵਾਈਬ੍ਰੇਸ਼ਨ ਫ੍ਰੀਕੁਐਂਸੀ ਹੈ। ਜਦੋਂ ਤੂੰ ਨਾਮ ਜਪਦਾ ਹੈ, ਤੂੰ ਉਸ ਕੋਸਮਿਕ ਫ੍ਰੀਕੁਐਂਸੀ ਨਾਲ ਟਿਊਨ ਹੋ ਜਾਂਦਾ ਹੈ। ਇਸ ਕਰਕੇ Naam Simran ਸਿਰਫ ਰਿਲੀਜੀਅਸ ਐਕਟ ਨਹੀਂ, ਇੱਕ ਸਾਇੰਟੀਫਿਕ ਰੀਅਲਾਈਨਮੈਂਟ ਹੈ। ਤੂੰ ਕਾਲਮ ਫੀਲ ਕਰਦਾ ਹੈ ਕਿਉਂਕਿ ਤੇਰਾ ਮਾਈਂਡ ਯੂਨੀਵਰਸਲ ਰਿਥਮ ਨਾਲ ਸਿੰਕ ਹੋ ਜਾਂਦਾ ਹੈ। ਅਸੀਂ ਸੋਚਦੇ ਹਾਂ ਕਿ ਰੱਬ ਦੂਰ ਹੈ, ਪਰ ਸੱਚ ਇਹ ਹੈ ਕਿ ਉਹ ਹਰ ਸਾਹ ਵਿੱਚ ਹੈ। ਤੂੰ ਜਿਵੇਂ ਸੋਚਦਾ ਹੈ, ਦੁਨੀਆ ਉਹੀ ਐਨਰਜੀ ਤੈਨੂੰ ਵਾਪਸ ਕਰ ਦਿੰਦੀ ਹੈ। ਇਹੀ ਹੁਕਮ ਹੈ, ਯੂਨੀਵਰਸਲ ਫਲੋ। ਗੁਰਬਾਣੀ ਕਹਿੰਦੀ ਹੈ, ਜਦ ਤੂੰ ਅਹੰਕਾਰ ਛੱਡ ਕੇ ਇਸ ਫਲੋ ਨੂੰ ਐਕਸੈਪਟ ਕਰਦਾ ਹੈ, ਤੂੰ Universe ਨਾਲ ਇੱਕ ਹੋ ਜਾਂਦਾ ਹੈ।
ਰਾਤ ਅਜੇ ਵੀ ਖਾਮੋਸ਼ ਸੀ, ਪਰ ਹੁਣ ਉਸ ਬੰਦੇ ਦੇ ਅੰਦਰ ਸ਼ਾਂਤੀ ਸੀ। ਉਸ ਨੂੰ ਜਵਾਬ ਮਿਲ ਗਿਆ ਸੀ, ਮੈਂ ਕੌਣ ਹਾਂ? ਮੈਂ ਉਸ ਜੋਤ ਦਾ ਹਿੱਸਾ ਹਾਂ ਜਿਸ ਨੇ ਇਹ ਸਾਰੀ ਦੁਨੀਆ ਬਣਾਈ ਹੈ। ਹੁਣ ਸਵਾਲ ਤੁਹਾਡੇ ਲਈ, ਕੀ ਤੁਸੀਂ ਕਦੇ ਰਾਤ ਦੀ ਖਾਮੋਸ਼ੀ ਵਿੱਚ ਆਪਣੇ ਅੰਦਰ ਦੀ ਆਵਾਜ਼ ਸੁਣੀ ਹੈ? ਸ਼ਾਇਦ ਉੱਥੇ ਹੀ ਤੁਹਾਨੂੰ ਤੁਹਾਡਾ ਰੱਬ ਮਿਲ ਜਾਵੇ।